ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਕਰ ਰਹੇ ਸੀ ਇੱਕ ਆਲੇ ਦਾ ਡਿਜ਼ਾਈਨ ਤੇ ਆਲੇ ਦਾ ਡਿਜ਼ਾਈਨ ਕਰਨ ਵਾਸਤੇ ਆਪਾਂ ਨੂੰ ਇੱਟਾਂ ਚਾਹੀਦੀਆਂ ਸੀਗੀਆਂ ਸਾਫ਼ ਤੇ ਵਧੀਆ ਤੇ ਨਿੱਗਰ ਇੱਟ। ਤੇ ਫਿਰ ਆਪਣੇ ਕੋਲ ਸੀਗੀ ਸੁਰਾਖਾਂ ਵਾਲੀ ਇੱਟ ਤੇ ਆਪਾਂ ਲੱਗ ਗਏ ਫਿਰ ਸੁਰਾਖਾਂ ਵਾਲੀ ਇੱਟ ਨੂੰ ਘੜਨ, ਦੇਖਦੇ ਹਾਂ ਵੀ ਬਣਦਾ ਕਿ ਨਹੀਂ ਬਣਦਾ। ਪਰ ਜਦੋਂ ਮੈਂ ਇੱਕ ਅੱਧੀ ਇੱਟ ਘੜੀ, ਉਦੋਂ ਬਾਅਦ ਮੈਨੂੰ ਲੱਗਿਆ ਵੀ ਚੱਲ ਜੂਗਾ, ਨਾਕਾ ਲੱਗ ਜੂਗਾ, ਵਧੀਆ ਬਣ ਜੂਗਾ ਕੰਮ ਆਪਣਾ। ਫਿਰ ਮੈਂ ਸਟਾਰਟ ਕੀਤਾ ਆਲੇ ਦਾ ਡਿਜ਼ਾਈਨ ਕਰਨਾ ਤੇ ਲਓ ਤੁਹਾਡੇ ਸਾਹਮਣੇ ਆਪਾਂ ਜਿਵੇਂ ਆਲਾ ਕੱਟਿਆ ਸੀਗਾ, ਇੱਟ ਨੂੰ ਆਪਾਂ ਕੱਟ ਕੇ ਇੱਕ ਮੰਨ ਲਓ ਦੂਹਰੀ ਡਾਟ ਜਿਹੜੀ ਹੁੰਦੀ ਆ, ਡਾਟ ਦੀ ਸ਼ੇਪ ਦਿੱਤੀ ਹੈ ਛੋਟੇ ਜਿਹੇ ਆਲੇ ਨੂੰ। ਤੇ ਆਪਾਂ ਮੇਰੇ ਖਿਆਲ ਡੇਢ ਫੁੱਟ ਡੇਢ ਫੁੱਟ ਦਾ ਆਲਾ ਸੀਗਾ ਤੇ ਡੇਢ ਫੁੱਟ ਦੇ ਆਲੇ ਵਿੱਚ ਆਹ ਡਿਜ਼ਾਈਨ ਕਰਨਾ ਸੀਗਾ, ਜਿੱਥੇ ਦੀਵਾ ਦੂਵਾ ਰੱਖਦੇ ਹੁੰਦੇ ਆ। ਦੀਵਾਲੀ ਦੇ ਟਾਈਮ ਪੂਜਾ ਵਾਜਾ ਕਰਨੀ ਹੋਵੇ, ਬਾਹਰ ਆਪਾਂ ਦੀਵਾ ਰੱਖਦੇ ਹੁੰਦੇ ਆ, ਉਸ ਟਾਈਮ ਇਹ ਆਲਾ ਕੰਮ ਦਿੰਦਾ। ਤੇ ਆਹ ਆਲੇ 'ਚ ਆਪਾਂ ਡਿਜ਼ਾਈਨ ਕਰ ਰਹੇ ਹਾਂ ਤੇ ਤੁਹਾਡੇ ਸਾਹਮਣੇ ਹੈ ਇੱਕ ਜਿਹੜਾ ਪੀਸ ਕਟਿੰਗ ਕੀਤਾ ਸੀ, ਉਹ ਆਪਾਂ ਗੁਲਾਈ 'ਚ ਜਿਹੜਾ ਲਾਤਾ ਤੇ ਦੂਜਾ ਪੀਸ ਇਹਦੇ ਉੱਤੇ ਹੋਰ ਲੱਗਣ ਤੋਂ ਬਾਅਦ ਇਹ ਹੋਰ ਲੱਗਣ ਤੋਂ ਬਾਅਦ ਇਹਦੇ ਤੇ ਮੰਨ ਲਓ ਉਹ ਸ਼ੇਪ ਬਣ ਜਾਣੀ ਹੈ ਜਿਹੜੀ ਦੂਹਰੀ ਡਾਟ, ਜਿਹੜੀ ਗੇਟ ਦੀ ਡਾਟ ਬਣਾਉਂਦੇ ਆ, ਉਹ ਵਾਲੀ ਡਾਟ ਦਾ ਮਤਲਬ ਰੂਪ ਲੈ ਲੈਣਾ ਇਹ ਇਹ ਆਲੇ ਨੇ। ਆਹ ਤੁਹਾਡੇ ਸਾਹਮਣੇ ਇੱਟ ਰੱਖਤੀ, ਕਿੰਜ ਲੱਗ ਰਿਹਾ ਆਲਾ ਆਪਣਾ। ਤੇ ਹੁਣ ਜਿਵੇਂ ਕੰਪਲੀਟ ਹੋਊਗਾ ਉਹ ਤੋਂ ਬਾਅਦ ਦੇਖਿਓ ਬਹੁਤ ਹੀ ਸੋਹਣਾ ਲੱਗਣਾ। ਆਹ ਤੁਹਾਡੇ ਸਾਹਮਣੇ ਵੀ ਹੁਣ ਕਿੰਜ ਲੱਗ ਰਿਹਾ, ਮੈਂ ਕਿਹਾ ਸਿਰਾ ਹੀ ਲੱਗ ਰਿਹਾ। ਛੋਟਾ ਜਿਹਾ ਆਲਾ ਤੇ ਚੌਰਸ ਰਹਿੰਦਾ ਤਾਂ ਇੰਨਾ ਖਾਸ ਨਹੀਂ ਲੱਗਣਾ ਸੀ। ਮੈਂ ਕਿਹਾ ਕੁਛ ਅੱਡ ਕਰ ਦਈਏ ਤੇ ਦੇਖਣ ਨੂੰ ਮਾੜਾ ਜਿਹਾ ਸੋਹਣਾ ਲੱਗੂਗਾ। ਤੇ ਤੁਹਾਡੇ ਸਾਹਮਣੇ ਆਪਾਂ ਇੱਕ ਛੋਟੇ ਜਿਹੇ ਆਲੇ ਨੂੰ ਡਿਜ਼ਾਈਨ ਕਰਕੇ ਇੱਕ ਵਧੀਆ ਰੂਪ ਦੇਤਾ, ਕਿੰਜ ਲੱਗ ਰਿਹਾ ਆਲਾ। ਤੇ ਆਪਣੇ ਬਥੇਰੇ ਜੇ ਜੇ ਬਥੇਰੇ ਆਪਣੇ ਡਿਜ਼ਾਈਨ ਆਪਣੇ YouTube channel ਤੇ, Instagram, Facebook ਸਾਰੇ ਤੇ ਪਾਏ ਹੋਏ ਨੇ। ਆਪਣਾ ਡਿਜ਼ਾਈਨ ਨਾਲੇ ਸੋਹਣਾ ਲੱਗਿਆ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਸਤਰੀ ਭਰਾਵਾਂ ਦਾ ਚੈਨਲ ਜੀ, ਇਦਾਂ ਦੀ ਵੀਡੀਓ ਦੇਖਣ।